ਪੰਜਾਬ ਵਿੱਚ ਨਸ਼ਾ ਇਸ ਕਦਰ ਵੱਧ ਚੁੱਕਿਆ ਹੈ ਕਿ ਤਾਜ਼ਾ ਮਿਸਾਲ ਉਸ ਦੀ ਦੇਖਣ ਨੂੰ ਮਿਲੀ ਹੈ ਫਿਰੋਜ਼ਪੁਰ ਦੇ ਪਿੰਡ ਰੁਕਣਾ ਬੇਗੂ ਵਿੱਚ। 35 ਸਾਲਾ ਨੌਜਵਾਨ ਜਿਸ ਦੀ ਨਸ਼ੇ ਦੀ ਓਵਰਡੋਜ਼ ਨਾਲ ਜਿਹੜੀ ਮੌਤ ਹੋ ਗਈ ਹੈ। ਪਰਿਵਾਰ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ 35 ਸਾਲਾ ਜਸਵੰਤ ਸਿੰਘ ਨਸ਼ੇ ਦਾ ਆਦੀ ਸੀ ਅਤੇ ਪਿੰਡ ਵਿੱਚ ਹੀ ਆਪਣੇ ਘਰ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਰਿੰਕੂ ਅਤੇ ਉਸ ਦੀ ਪਤਨੀ ਜੀਨਾ ਦੇ ਘਰ ਨਸ਼ਾ ਲੈਣ ਲਈ ਗਿਆ ਸੀ ਅਤੇ ਉਸ ਸਮੇਂ ਉਸਨੇ ਟੀਕਾ ਲਗਾਇਆ, ਜਿਸ ਕਾਰਨ ਉਸ ਦੀ ਮੌਤ ਹੋ ਗਈ ਤੇ ਬਾਥਰੂਮ ਵਿੱਚ ਡਿੱਗਿਆ ਜਿਹੜਾ ਕਿ ਉਹ ਮਿਲਿਆ। ਉਸ ਦੀ ਮੌਤ ਹੋ ਜਾਣ ਤੋਂ ਉਪਰੰਤ ਘਰ ਵਾਲਿਆਂ ਨੇ, ਪਰਿਵਾਰ ਨੇ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਜਦੋਂ ਪਰਿਵਾਰ ਨੇ ਉਸ ਦੀ ਭਾਲ ਕਰਨੀ ਸ਼ੁਰੂ ਕੀਤੀ ਤਾਂ ਉਹ ਆਰੋਪੀਆਂ ਦੇ ਜਿਹੜੇ ਕਿ ਘਰ ਦੇ ਵਿੱਚੋਂ ਉਸ ਦੀ ਲਾਸ਼ ਬਰਾਮਦ ਹੋਈ ਤੇ ਆਰੋਪੀ ਜਿਹੜੇ ਕਿ ਹੁਣ ਫਰਾਰ ਨੇ।
ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਰੁਕਣਾ ਬੇਗੂ ਦੇ।
ਹਾਂਜੀ, ਕੀ ਗੱਲਬਾਤ ਹੋਈ ਹੈ?
ਇਹ ਸਰ ਜੀ, ਅਸੀਂ ਤਾਂ ਵੀ ਰਾਤ 7:30 ਵਜੇ ਸ਼ਹਿਰੋਂ ਮੇਰਾ ਪਹਿਲਾਂ ਤਾਂ ਅਸੀਂ ਸਾਲੇ ਦਾ ਹੀ ਮੁੰਡਾ ਮਰਿਆ ਸੀ।
ਹਾਂ ਹਾਂ।
ਉਹਦਾ ਸੀ ਭੋਗ ਵੀਰਵਾਰ।
ਅੱਛਾ।
ਅਸੀਂ ਉੱਥੇ ਸਾਨੂੰ ਅਸੀਂ 5, 5:30 ਤੁਰੇ ਅਸੀਂ। ਸਾਨੂੰ ਵੀ ਮੋਟਰਸਾਈਕਲ ਖਰਾਬ ਸੀ, ਅਸੀਂ ਤਾਂ ਸਹਿਜ ਨਾਲ ਤੁਰੇ ਆਏ ਤੇ ਅਸੀਂ ਛਾਉਣੀਓਂ ਸਮਾਨ ਲੈਣਾ ਸੀ।
ਹੂੰ ਹੂੰ।
ਅਸੀਂ ਵੀ 7 7:30 ਵਜੇ ਅਸੀਂ ਘਰੇ ਪਹੁੰਚ ਗਏ। ਅਸੀਂ ਸਬਜ਼ੀ ਸੁਬਜ਼ੀ ਬਣਾਈ ਤੇ ਅਸੀਂ ਨਾ ਬਾਬੇ ਤੇ ਮੱਥਾ ਟੇਕਣ ਗਏ ਜਲੇ, ਉੱਥੇ ਹੀ ਨਾਲ ਹੀ ਆ। ਉੱਥੇ ਬੈਠੇ ਆ ਅਸੀਂ ਤੇ ਮੇਰੇ ਨਾਲ ਵੀ ਆ ਚੂਕਣਿਆਂ ਚ ਦਰਦਾਂ ਨਿਕਲਦੀਆਂ ਸੀ ਤੇ ਮੈਂ ਆਖਿਆ ਵੀ ਮੈਂ ਤਾਂ ਘਰੇ ਜਾਣਾ। ਤੇ ਮੇਰੇ ਘਰ ਦੀ ਆਂਦੀ ਵੀ ਤੂੰ ਬਹਿ ਜਾ ਇੱਥੇ ਤੇ ਆਪਾਂ ਇਕੱਠੇ ਚੱਲਦੇ ਆ। ਤੇ ਉਹ ਮੈਂ ਉੱਥੋਂ ਨਾ ਉਹਨੂੰ ਮੈਂ ਕਿਹਾ ਵੀ ਤੁਸੀਂ ਆ ਜਾ ਜੇ, ਮੈਂ ਚੱਲਦਾ। ਮੈਂ ਘਰੇ ਗਿਆ ਚਲਾਂ, ਮੈਨੂੰ ਇਹਨੇ ਮਗਰੋਂ ਪਤਾ ਨਹੀਂ ਆਵਾਜ਼ ਮਾਰੀ ਵੀ ਆ, ਮੈਂ ਸੁਣੀ ਨਹੀਂ, ਮੈਂ ਘਰੇ ਆ ਗਿਆ। ਇਹ ਦੋਵੇਂ ਜੀ ਰੋਂਦੇ ਰੋਂਦੇ ਗਏ ਨੇ, ਮੈਨੂੰ ਆਂਦੇ ਵੀ ਤੇਰਾ ਮੁੰਡਾ ਸਾਡੇ ਘਰੇ ਮਰ ਗਿਆ।
ਮੁੰਡਾ ਵਿਆਹਿਆ ਸੀ?
ਮੁੰਡਾ ਵਿਆਹਿਆ ਸੀ, ਉਹਦੀਆਂ ਤਿੰਨ ਗੁੱਡੀਆਂ ਨੇ, ਇੱਕ ਤਾਂ ਤੁਰਦੀ ਨਹੀਂ ਗੀ ਤੇ ਇੱਕ 4 ਸਾਲ ਦੀ ਆ, ਉਹ ਤਾਂ ਜੀ ਜਵਾਕੜੀ ਆ, ਤੇ ਇੱਕ 6-7 ਸਾਲ ਦੀ ਹੋਊਗੀ। ਅਸੀਂ ਉੱਥੋਂ ਆਏ ਆ ਤੇ ਜਦੋਂ ਇਹਨੇ ਕਿਹਾ ਵੀ ਮੁੰਡਾ ਤੇਰਾ ਮਰ ਗਿਆ ਤੇ ਮੈਂ ਉੱਥੋਂ ਭੱਜਿਆ। ਮੈਂ ਆਪਦੇ ਮੁੰਡੇ ਨੂੰ ਆਵਾਜ਼ ਮਾਰੀ, ਮੈਂ ਕਿਹਾ ਉੱਧਰ ਵੇਖ, ਤੇ ਇਹ ਸਾਡੇ ਬਾਥਰੂਮ ਚ ਉਹਨੇ ਇਹ ਟੀਕਾ ਲਾਇਆ।
ਕਿਹਨਾਂ ਨੇ ਕਿਹਾ?
ਇਹਨਾਂ ਨੇ, ਰਿੰਕੂ ਕਿਹਾ ਸੀ।
ਜਿਨ੍ਹਾਂ ਦੇ ਘਰੇ ਗਿਆ ਹੈ?
ਹਾਂ, ਜਿਨ੍ਹਾਂ ਦੇ ਘਰੇ ਸੀ।
ਨਸ਼ਾ ਨੁਸ਼ਾ ਵੇਚਦੇ ਨੇ ਪਹਿਲਾਂ?
ਇਹ ਪਤਾ ਨਹੀਂ ਜੀ, ਨਸ਼ਾ ਇਹ ਆਪ ਵੀ ਲਾਉਂਦਾ ਹੈ।
ਅੱਛਾ।
ਇਹ ਆਪ ਵੀ ਲਾਉਂਦਾ ਹੈ, ਬਾਕੀ ਸਾਨੂੰ ਇਹ ਇਤਨਾ ਪਤਾ ਵੀ ਦਿੰਦਾ ਇਹ ਹੀ ਸੀ।
ਇਹੀ ਦਿੰਦਾ?
ਹਾਂਜੀ, ਇਹ ਕੰਮ ਲੌਕਟੇਲ ਦਾ ਕਰਦਾ ਸੀ।
ਲਾਇਆ ਨਸ਼ੇ ਦਾ ਟੀਕਾ ਨੇ?
ਇਹ ਤਾਂ ਹੁਣ ਇਹਨੂੰ ਪਤਾ ਵੀ ਇਹਨੇ ਨਸ਼ੇ ਦਾ ਲਵਾਇਆ ਤੇ ਕਿਵੇਂ। ਤੇ ਜਦੋਂ ਅਸੀਂ ਉੱਥੇ ਗਏ ਆ, ਕੋਲ ਇਹਦਾ ਮੁੰਡਾ ਖੜਾ ਸੀ ਤੇ ਉੱਥੋਂ ਮੇਰੇ ਮੁੰਡੇ ਨੇ ਚੁੱਕ ਕੇ ਇਹਨੂੰ ਮੰਜੇ ਤੇ ਪਾਤਾ ਤੇ ਇਹਨੂੰ ਇੱਕ ਉੱਕ ਨੱਪੀ ਤੇ ਨਹੀਂ ਗੱਲ ਬਣੀ। ਮੈਂ ਸਰਪੰਚ ਨੂੰ ਲਿਆ ਸੱਦ ਕੇ, ਕਾਰਜ ਸਿੰਘ ਨੂੰ, ਉਹਨੇ ਗੱਡੀ ਲਿਆਂਦੀ ਏ, ਇੱਥੇ ਰਾਹ 'ਚ ਲਿਆਂਦਾ ਤੇ ਉਹ ਆਂਦਾ, ਉਹਨੇ ਵੇਖਿਆ, ਉਹ ਆਂਦਾ ਵੀ ਮੇਰੇ ਇਹਦਾ ਪਿੰਡਾ ਠਰ ਗਿਆ। ਜਦੋਂ ਇੱਥੇ ਗਏ ਨੇ ਹਸਪਤਾਲ 'ਚ, ਉਹਨੇ ਮਸ਼ੀਨ ਲਵਾ ਕੇ ਵੇਖੀ ਆ ਤੇ ਉਹ ਆਂਦਾ ਵੀ ਡੈਥ ਹੋ ਚੱਕੀ ਏ।
ਲਾਇਆ ਟੀਕਾ ਹੀ ਇਹਨੇ।
ਤੇ ਮੈਂ ਬੂਟੇ ਵਾਲੇ ਆਇਆ ਤੇ ਮੇਰੇ ਮੁੰਡਾ ਨਾਲ ਸੀ, ਉਹਨੇ ਫੋਨ ਕਰਤਾ, ਡੈਡੀ ਵੀ ਉਹ ਚੱਲ ਵਸਿਆ, ਵੀ ਉਹ ਉੱਥੋਂ ਮੁੜ ਜਾ ਤੂੰ। ਤੇ ਮੇਰੇ ਵੀ ਉਹ
ਹੂੰ।
ਮੇਰਾ ਨਾਮ ਜੀ ਧਰਮਿੰਦਰ ਜੀ।
ਧਰਮਿੰਦਰ, ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਪਿੰਡ ਦੁੱਲੇ ਵਾਲਾ ਜੀ।
ਦੁੱਲੇ ਵਾਲਾ?
ਹਾਂਜੀ।
ਤੇ ਜਿਹੜਾ ਮੁੰਡਾ ਮਰਿਆ ਨਸ਼ੇ ਨਾਲ, ਨਸ਼ੇ ਨਾਲ ਮਰਿਆ?
ਹਾਂਜੀ, ਨਸ਼ੇ ਨਾਲ ਤਾਂ ਚਲੋ ਹਾਂ ਮਰਿਆ ਜੀ।
ਟੀਕਾ ਲਾਇਆ ਨਸ਼ੇ?
ਟੀਕੇ ਦਾ ਨਸ਼ਾ ਨਹੀਂ ਲਾਇਆ ਜੀ, ਕਿ ਟੀਕਾ ਨਹੀਂ ਸੀ ਲਾਇਆ ਜੀ। ਉਹ ਪੇਪਰ ਤੇ ਲਾਉਂਦਾ ਸੀਗਾ ਸਮਾਨ ਤੇ ਕੁਝ ਵੋਟਾਂ ਦਾ ਲੈ ਕੇ ਉਸ ਘਰੇਲੂ ਮਾਮਲੇ ਤੇ ਲੈ ਕੇ ਕੁਝ ਉਹ ਸਮਾਨ ਵੀ ਵੇਚਦੇ ਸੀ। ਉਹਨੂੰ ਘਰੇ ਬੁਲਾ ਲਿਆ, ਘਰੇ ਬੁਲਾ ਲਿਆ, ਉਹਨੂੰ ਆਂਦੇ ਪੇਪਰ ਤੇ ਨਹੀਂ ਸਹੀ ਲੱਗਦਾ ਤੇ ਤੂੰ ਨਾ ਟੀਕੇ ਨਾ ਲਾਓ ਸਮਾਨ, ਕਿਉਂਕਿ ਉਹ ਆਪ ਖੁਦ ਸਮਾਨ ਵੇਚਦੇ ਸੀ। ਤੇ ਜਦੋਂ ਹਾਂਜੀ, ਨਾਲ ਔਰਤ ਵੀ ਵੇਚਦੀ ਆ ਤੇ ਤਕਰੀਬਨ ਤਕਰੀਬਨ ਹੀ ਉਹ ਪਿੰਡ ਹੀ ਸਾਰਾ ਹੀ, ਉਹ ਇੱਕ ਘਰ ਵੇਚਦਾ ਤੇ ਸਾਰਾ ਪਿੰਡ ਹੀ ਨੌਜਵਾਨ ਜਮਾਂ ਹੀ ਖਤਮ ਕੀਤੀ ਜਾਂਦੇ ਆ।
ਔਰਤ ਵੀ ਵੇਚਦੀ ਨਾਲ?
ਵੀ ਹਰੇਕ ਇੱਕ ਬੱਚੇ ਬੱਚੇ ਨੂੰ ਆਂਦੇ ਨੇ ਲਾ ਕੇ ਵੇਖੋ ਸਮਾਨ ਤੇ ਵੇਖੋ ਜੇ ਕੰਮ ਕਿਵੇਂ ਨਿਬੜਦਾ। ਤੇ ਬਹੁਤ ਹੀ ਜ਼ਿਆਦਾ ਮੈਂ ਤਾਂ ਨਾ ਪਿੰਡ ਦੇ ਵਿੱਚ ਬੜਾ ਹੀ ਵੇਖਣ ਵਾਲੀ ਗੱਲ ਹੈ ਵੀ ਨੌਜਵਾਨ ਜਿਹੜੇ ਨੇ ਨਸ਼ੇ ਦੇ ਖਤਮ ਹੋਈ ਜਾ ਰਹੇ ਨੇ। ਤੇ ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਗਾਂਹ ਕਿਸੇ ਦਾ ਵੀ ਨੌਜਵਾਨ ਪੁੱਤਰ ਨਾ ਮਰੇ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਅੱਗੇ ਵੀ ਇਹ ਕਾਰਵਾਈ ਕੀਤੀ ਜਾਵੇ ਤੇ ਠੱਲ ਪਾਉਣੀ ਚਾਹੀਦੀ ਹੈ।
ਵੀ ਨਸ਼ੇ ਤੇ ਠੱਲ ਵੀ ਪਾਉਣੀ
ਇਹ ਸਰਕਾਰ ਤੇ ਜਿਹੜੀ ਨਵੀਂ ਬਣੀ ਕਹਿੰਦੀ ਸੀ ਸਾਨੂੰ ਮਹੀਨੇ ਦੋ ਦੇ ਵਿੱਚ ਅਸੀਂ ਬਿਲਕੁਲ ਨਸ਼ਾ ਖਤਮ ਕਰ ਦਾਂਗੇ। ਮੈਂ ਤਾਂ ਅੱਜ ਤੱਕ ਸਰਕਾਰ ਨੂੰ ਇਹ ਕਹਿਣਾ ਚਾਹਣਾ ਵੀ ਅੱਜ ਤੱਕ ਨਸ਼ੇ ਨੂੰ ਠੱਲ ਪਈ ਨਹੀਂ। ਜੇ ਨਸ਼ਾ ਪਾਸੋਂ ਆਉਂਦਾ ਤੇ ਤਸਕਰ ਵੇਚਦੇ ਆ।
ਵੇਚਦੇ ਨੇ। ਦੋਨੋਂ ਠੱਲ ਪਈ ਹੈ।
ਇਹ ਅਜੇ ਤੱਕ ਕੋਈ ਠੱਲ ਨਹੀਂ ਪਈ, ਨੌਜਵਾਨ ਖਤਮ ਹੋਈ ਜਾਂਦੇ। ਹੋਰ 10 ਸਾਲਾਂ ਨੂੰ ਨੌਜਵਾਨ ਮੇਰੇ ਹਿਸਾਬ ਕਰੀਬਨ 35-40 ਸਾਲ ਮਸਾ ਕੱਢਣ ਕਰਨਗੇ ਤੇ ਖਤਮ ਹੋ ਜਾਏਗਾ। ਪੰਜਾਬ ਕਹਿੰਦੇ ਆ ਸੋਨੇ ਦੀ ਚਿੜੀ।
ਪੰਜਾਬ ਦੀ ਜਵਾਨੀ ਖਤਮ ਹੋ
ਜਵਾਨੀ, ਮੈਨੂੰ ਇਹ ਪੰਜਾਬ ਸੋਨੇ ਦੀ ਚਿੜੀ ਹੈ, ਸੋਨੇ ਦੀ ਚਿੜੀ ਮੈਂ ਨਾ ਇਹ ਪਿੱਤਲ ਦੀ ਨਹੀਂ ਰਹਿ ਜਾਣੀ। ਜੇ ਜਾਂ ਹਾਲਾਤ ਬਣੇ ਪਏ ਨਸ਼ੇ ਨਾਲ ਕਾਫੀ ਜ਼ਿਆਦਾ। ਹੁਣ ਤੁਸੀਂ ਆਪ ਹੀ ਦੇਖਦੇ ਹੋ ਆਮ ਹੀ ਨੌਜਵਾਨ ਜ਼ਿਆਦਾ, ਜਿਹੜੇ ਕਿ ਪੁਰਾਣੇ ਬਜ਼ੁਰਗ ਆ ਉਹ ਤਾਂ ਕਾਫੀ ਹੈ, ਨੌਜਵਾਨ ਹੱਟੇ ਕੱਟੇ ਪਏ ਆ ਤੇ ਜਿਹੜੇ ਨੌਜਵਾਨ ਆ ਉਹ ਬਜ਼ੁਰਗ ਬਣੇ ਪਏ ਆ, ਨਸ਼ੇ ਲਾ ਲਾ ਕੇ ਤੇ ਖਤਮ ਹੋਏ ਪਏ ਨੇ। ਮੈਂ ਤਾਂ ਇਹੀ ਸਰਕਾਰ ਅੱਗੇ ਬੇਨਤੀ ਕਰਦਾ ਵੀ ਜਿੰਨਾ ਵੀ ਹੋ ਸਕੇ, ਮਾਨ ਸਰਕਾਰ ਬਹੁਤ ਹੀ ਵੱਡਾ ਤਗੜਾ ਬੰਦਾ ਹੈ, ਜੇ ਚਾਹਵੇ ਤਾਂ ਸਭ ਕੁਝ ਹੋ ਸਕਦਾ, ਪਰ ਅਜੇ ਤੱਕ ਇਹ ਚੀਜ਼ ਦਾ ਕੋਈ ਵੀ ਨਹੀਂ ਹੋਇਆ ਨਹੀਂ ਜੀ।
ਮਾਮਲਾ ਹੋਇਆ ਨਸ਼ੇ ਕਰਕੇ ਕੀ ਮੁੰਡਾ ਮਰਿਆ ਨੌਜਵਾਨ, ਕੀ ਉਮਰ ਕਿੰਨੀ ਸੀ, ਕੀ ਨਾਮ?
ਉਮਰ ਇਹਦੀ ਕਰੀਬ 35 ਸਾਲ ਆ ਜੀ।
ਹਾਂਜੀ।
ਪਿੰਡ ਦਾ ਰੁਕਣਾ ਬੇਗੂ ਆ।
ਹਾਂਜੀ।
ਸੁਖਦੇਵ ਸਿੰਘ ਦਾ ਲੜਕਾ ਜਸਵੰਤ ਸਿੰਘ ਹੈ ਜੀ। ਇਹ ਨਾ ਓਵਰਡੋਜ਼ ਨਾਲ ਇਹਦੀ ਮੌਤ ਹੋਈ ਆ।
ਹਾਂ।
ਤੇ
ਕਿਹਨਾਂ ਤੇ ਸਰ ਮਾਮਲਾ ਦਰਜ ਕੀਤਾ ਹੈ?
ਇਹ ਮਾਮਲਾ ਦਰਜ ਹੈ ਰਿੰਕੂ ਤੇ ਉਹਦੀ ਪਤਨੀ ਵਾਸੀ ਰੁਕਣਾ ਬੇਗੂ।
ਉਹਨਾਂ ਦੇ ਘਰੇ ਮਰਿਆ?
ਉਹਨਾਂ ਦੇ ਘਰੇ ਮਰਿਆ ਜੀ।
ਕੀ ਨਸ਼ਾ?
ਬਾਥਰੂਮ ਦੇ ਵਿੱਚ।
ਟੀਕਾ ਟੂਕਾ ਲਾਇਆ ਸਰ?
ਟੀਕਾ ਲਾਇਆ, ਵੈਸੇ ਸਾਨੂੰ ਸਿਰੰਜ ਤਾਂ ਨਹੀਂ ਬਰਾਮਦ ਹੋਈ ਮੌਕੇ ਤੋਂ, ਪਰ ਉਹ ਕਹਿ ਰਹੇ ਨੇ ਵੀ ਟੀਕਾ ਲਾਇਆ। ਜਿਨ੍ਹਾਂ ਨੇ ਚੁੱਕਿਆ ਜਾ ਕੇ, ਉਦੋਂ ਸਿਰੰਜ ਸੀਗੀ ਮੌਕੇ ਤੇ, ਸਿਰੰਜ ਤੋਂ ਗਾਂਹ ਪਿਛਾਂਹ ਹੋ ਗਈ, ਅਸੀਂ ਲੇਟ ਪਹੁੰਚੇ ਜਦੋਂ।
ਮਾਮਲਾ ਦਰਜ ਕਰਤਾ ਉਹਨਾਂ ਨੇ?
ਹਾਂਜੀ, ਮਾਮਲਾ ਦਰਜ ਕਰਤਾ, ਮੁਕੱਦਮਾ ਨੰਬਰ 188 ਥਾਣਾ ਕੁੱਲਗੜੀ, ਮਿਤੀ ਹੈਗੀ ਹੈ 13।
ਹਾਂਜੀ। ਪਤੀ ਪਤਨੀ ਤੇ ਕੀਤਾ?
ਹਾਂਜੀ, ਪਤੀ ਪਤੀ।
ਠੀਕ ਹੈ, ਤੇ ਮਾਮਲਾ ਦੇ ਗ੍ਰਿਫਤਾਰੀ ਬਣੀ?
ਹਾਂਜੀ, ਗ੍ਰਿਫਤਾਰੀ ਬਾਕੀ ਹੈ ਜੀ।
ਪਾਤੀ?
ਨਹੀਂ, ਗ੍ਰਿਫਤਾਰ ਨਹੀਂ ਹੋਏ ਜੀ।
ਅਜੇ ਨਹੀਂ ਹੋਈ?
ਨਹੀਂ, ਇਹ ਤਾਂ ਪੋਸਟਮਾਰਟਮ ਕਰਾ ਰਹੇ ਹਾਂ, ਬਾਅਦ ਚ ਫਿਰ ਦੇਖਦੇ। ਹਾਂਜੀ।
ਮੁੰਡਾ ਫੜਿਆ ਹੋਇਆ?
ਉਹ ਯਾਰ।